ਅੰਮ੍ਰਿਤ ਵਿੱਚ ਜੇ ਘੋਲ ਕੇ ਜ਼ਹਿਰ ਦੇਣਾ, ਦੁਸ਼ਮਣ ਬਣ ਜਾ ਫਿਰ ਤੂੰ ਯਾਰ ਨਾ ਬਣ। ਜੇ ਤਾਂ ਕੱਟਣੇ ਸਿਰ ਬਦੋਸੀਆਂ ਦੇ, ਫਿਰ ਐਸੇ ਵੀ ਤੇਜ਼ ਹਥਿਆਰ ਨਾ ਬਣ। ਸੱਪ ਬਣ ਸੀਨੇ ਡੰਗ ਮਾਰਨਾ ਜੇ, ਫਿਰ ਕਿਸੇ ਦੇ ਗਲੇ ਦਾ ਹਾਰ ਨਾ ਬਣ। ਹੋਰ ਜੋ ਬਣ ਜੀ ਬਣ ਸੁਲਤਾਨ ਸਿੰਘਾ, ਭੁੱਲ ਕੇ ਵੀ ਯਾਰ ਮਾਰ ਨਾ ਬਣ, ਭੁੱਲ ਕੇ ਵੀ ਯਾਰ ਮਾਰ ਨਾ ਬਣ।
ਦਿੱਲੀਏ ਦਿਲ ਦੀ ਕਾਲੀ ਤੂੰ ਕਰਦੀ ਇਨਸਾਫ ਨਹੀਂ, ਦੁਨੀਆ ਦੇ ਇਤਿਹਾਸ ਨੇ ਤੈਨੂੰ ਕਰਨਾ ਮਾਫ ਨਹੀਂ। ਯਾਦ ਰਹੇ, ਜਦੋਂ ਤੋਂ ਇਹ ਦਿੱਲੀ ਦਰਬਾਰ ਵਿੱਚ ਹੋਂਦ ਵਿੱਚ ਆਇਆ, ਇਹਨੇ ਧਰਮੀ ਲੋਕਾਂ ਨਾਲ ਕੀ ਕੀਤਾ, ਸੱਜਣੋ, ਕਮੈਂਟ ਨਾਲ ਤੁਸਾਂ ਲੋਕਾਂ ਨੂੰ ਦੱਸਣਾ ਹੈ। ਦਿੱਲੀ ਦਰਬਾਰ ਦੇ ਬਾਦਸ਼ਾਹ ਔਰੰਗਜ਼ੇਬ ਨੇ ਆਪਣੇ ਭਰਾਵਾਂ ਨੂੰ ਕਤਲ ਕਰਾਇਆ, ਆਪਣੇ ਪਿਓ ਨੂੰ ਕੈਦ ਕਰ ਕੇ ਪਿਆਸੇ ਮਰਵਾਇਆ। ਯਾਦ ਰਹੇ, ਪੈਸ਼ ਕਰ ਰਹੇ ਨੇ ਕਵੀਸ਼ਰ ਭਾਈ ਸੁਲਤਾਨ ਸਿੰਘ ਪੰਧੇਰ ਦੇ ਸਾਥੀ ਅਮਰ ਸਿੰਘ ਕਲਿਆਣ ਚਾਟੀਵਿੰਡ ਲੇਲ, ਕਸ਼ਮੀਰ ਸਿੰਘ ਰਾਮਦਵਾਲੀ ਵਾਲੇ, NEWS CHANNEL Wattan Di Mitti ਸਰਦਾਰ ਜਸਵਿੰਦਰ ਸਿੰਘ ਸੰਧੂ ਸਾਹਿਬ ਦੇ ਉਪਰਾਲੇ ਦਾ ਸਦਕਾ ਇਸ ਤਰ੍ਹਾਂ ਵਿਨੇ ਕੀਤਾ ਜਾਂਦਾ ਹੈ।
ਇਸਲਾਮ ਧਰਮ ਦਾ ਸੀ ਰੰਗਾ ਸੇਵਾਦਾਰ ਕਹਾਉਂਦਾ, ਟਿੱਕੇ ਵੀ ਪੂਜ ਰਿਆ ਜੰਜੂ ਧੱਕੇ ਦੇ ਨਾਲ ਲਾਉਂਦਾ। ਟਿੱਕੇ ਵੀ ਪੂਜ ਰਿਆ ਜੰਜੂ ਧੱਕੇ ਦੇ ਨਾਲ ਲਾਉਂਦਾ।
ਮਰਿਆ ਪਿੱਛੋਂ ਕਬਰ ਨੂੰ ਵੀ ਦੁਨੀਆ ਵਾਲੇ ਦੇਣਗੇ ਤਾਨੇ। ਜੋ ਪਿਓ ਦਾ ਬਣਿਆ ਨਹੀਂ, ਉਹਦੇ ਲੱਗਦੇ ਕੀ ਬਗਾਨੇ। ਜੋ ਪਿਓ ਦਾ ਬਣਿਆ ਨਹੀਂ, ਉਹਦੇ ਲੱਗਦੇ ਕੀ ਬਗਾਨੇ।
ਇਸਲਾਮ ਧਰਮ ਦਾ ਸੀ ਰੰਗਾ ਸੇਵਾਦਾਰ ਕਹਾਉਂਦਾ, ਟਿੱਕੇ ਵੀ ਪੂਜ ਰਿਆ, ਜੰਜੂ ਧੱਕੇ ਦੇ ਨਾਲ ਲਾਉਂਦਾ। ਟਿੱਕੇ ਵੀ ਪੂਜ ਰਿਆ, ਜੰਜੂ ਧੱਕੇ ਦੇ ਨਾਲ ਲਾਉਂਦਾ।
ਮਰਿਆ ਪਿੱਛੋਂ ਕਬਰ ਨੂੰ ਵੀ ਦੁਨੀਆ ਵਾਲੇ ਦੇਣਗੇ ਤਾਨੇ। ਜੋ ਪਿਓ ਦਾ ਬਣਿਆ ਨਹੀਂ, ਉਹਦੇ ਲੱਗਦੇ ਕੀ ਬਗਾਨੇ। ਜੋ ਪਿਓ ਦਾ ਨਹੀਂ ਬਣਿਆ, ਉਹਦੇ ਲੱਗਦੇ ਕੀ ਬਗਾਨੇ।
ਇਸਲਾਮ ਦਾ ਵੈਰੀ ਕਿਉਂ, ਅੱਲਾ ਨਾਲ ਕੀ ਰਿਸ਼ਤੇਦਾਰੀ? ਇਸ ਪਾਗਲ ਬੰਦੇ ਦੀ ਜਿਵੇਂ ਮੱਤ ਗਈ ਹੈ ਮਾਰੀ। ਇਸ ਪਾਗਲ ਬੰਦੇ ਦੀ ਜਿਵੇਂ ਮੱਤ ਗਈ ਹੈ ਮਾਰੀ।
ਇਸ ਨੂੰ ਸਹੀ ਜੋ ਕਹਿੰਦੇ ਕਹਿੰਦੇ, ਉਹ ਵੀ ਲੱਗਦੇ ਨਹੀਂ ਜੋ ਦਾਨੇ। ਜੋ ਪਿਓ ਦਾ ਬਣਿਆ ਨਹੀਂ, ਉਹਦੇ ਲੱਗਦੇ ਕੀ ਬਗਾਨੇ। ਜੋ ਪਿਓ ਦਾ ਬਣਿਆ ਨਹੀਂ, ਉਹਦੇ ਲੱਗਦੇ ਕੀ ਬਗਾਨੇ।
ਮੰਦਰ ਢਾਹ ਕੇ ਹਿੰਦੂਆਂ ਦੇ, ਇਹ ਕਿਉਂ ਰਿਆ ਉਸਾਰ ਮਸੀਤਾਂ? ਭੁੱਲ ਗਈਆਂ ਚੰਦਰੇ ਨੂੰ ਅੱਲਾ ਪਾਕ ਦੀਆਂ ਜੋ ਰੀਤਾਂ। ਚੰਦਰੇ ਨੂੰ ਅੱਲਾ ਪਾਕ ਦੀਆਂ ਜੋ ਰੀਤਾਂ।
ਰੰਗਾ ਰਿਆ ਇਨਸਾਨੀ ਨਹੀਂ, ਅਨਸਾਨੀ ਨਹੀਂ, ਗੱਲ ਸੱਚੀ 16 ਆਨੇ। ਜੋ ਪਿਓ ਦਾ ਬਣਿਆ ਨਹੀਂ, ਉਹਦੇ ਲੱਗਦੇ ਕੀ ਬਗਾਨੇ। ਜੋ ਪਿਓ ਦਾ ਬਣਿਆ ਨਹੀਂ, ਉਹਦੇ ਲੱਗਦੇ ਕੀ ਬਗਾਨੇ।
ਰੋਜ਼ੇ ਰੱਖੇ ਕੰਮ ਨਹੀਂ, ਜਿੰਨੀਆਂ ਪੜ੍ਹਨ ਮਰਜ਼ੀ ਪੜ੍ਹੇ ਨਮਾਜ਼ਾਂ। ਜਿੰਨੀਆਂ ਪੜ੍ਹੀਏ ਮਰਜ਼ੀ ਨਮਾਜ਼ਾਂ, ਖੁਦਾ ਨੇ ਇਸ ਨੂੰ ਮਿਲਣਾ ਨਹੀਂ, ਭਾਵੇਂ ਮਾਰੇ ਲੱਖ ਆਵਾਜ਼ਾਂ। ਖੁਦਾ ਨੇ ਇਸ ਨੂੰ ਮਿਲਣਾ ਨਹੀਂ, ਭਾਵੇਂ ਮਾਰੇ ਲੱਖ ਆਵਾਜ਼ਾਂ।
ਦੋਜ਼ਖ ਪੈ ਕੇ ਲੱਥਣਗੇ ਇਹ ਜਿਉਂ ਮਛਲੀ ਦੇ ਚਾਨੇ, ਜੋ ਪਿਓ ਦਾ ਬਣਿਆ ਨਹੀਂ ਉਹਦੇ ਲੱਗਦੇ ਕੀ ਬਗਾਨੇ। ਜੋ ਪਿਓ ਦਾ ਬਣਿਆ ਨਹੀਂ ਉਹਦੇ ਲੱਗਦੇ ਕੀ ਬਗਾਨੇ।
ਜਿਨ ਸਕੇ ਭਰਾਵਾਂ ਨੂੰ ਆਪਣੇ ਹੱਥੀਂ ਕਤਲ ਕਰਵਾਇਆ, ਉਸ ਬਾਪ ਆਪਣੇ ਨੂੰ ਧਿਆਏ ਰੱਖ ਕੇ ਸੀ ਮਰਵਾਇਆ। ਉਸ ਬਾਪ ਆਪਣੇ ਨੂੰ ਧਿਆਏ ਰੱਖ ਕੇ ਸੀ ਮਰਵਾਇਆ।
ਆਪਣੇ ਤੇ ਜ਼ੁਲਮ ਲਈ, ਜ਼ੁਲਮ ਲਈ ਲੈਂਦਾ ਲੈਂਦਾ ਹੱਥ ਜ਼ਬਾਨੇ, ਜੋ ਪਿਓ ਦਾ ਬਣਿਆ ਨਹੀਂ ਉਹਦੇ ਲੱਗਦੇ ਕੀ ਬਗਾਨੇ। ਜੋ ਪਿਓ ਦਾ ਬਣਿਆ ਨਹੀਂ ਉਹਦੇ ਲੱਗਦੇ ਕੀ ਬਗਾਨੇ।
ਉਹ ਜਿਨ ਆਪਣੇ ਬੱਚਿਆਂ ਨੂੰ ਦਿੱਤਾ ਜਾਣ ਨੀ ਵਿੱਦਿਆ ਵੱਲੇ, ਜਿਨ ਮਹਿਦਰ ਵਰਗੇ ਫਕਰਾਂ ਨੂੰ ਦਿੱਤਾ ਜਾਣ ਨੀ ਦੁੱਖਾਂ ਵੱਲੇ। ਫਕਰ ਮਹਿਦਰ ਵਰਗਿਆਂ ਨੂੰ ਦਿੱਤਾ ਜਾਣ ਸੀ ਦੁੱਖਾਂ ਵੱਲੇ।
ਓਏ ਉਹਦੀ ਮਾੜੀ ਨੀਤੀ ਨੂੰ ਚੰਗਾ ਭੰਡਿਆ ਵਿੱਚ ਜ਼ਮਾਨੇ, ਜੋ ਪਿਓ ਦਾ ਬਣਿਆ ਨਹੀਂ ਉਹਦੇ ਲੱਗਦੇ ਕੀ ਬਗਾਨੇ। ਜੋ ਪਿਓ ਦਾ ਬਣਿਆ ਨਹੀਂ ਉਹਦੇ ਲੱਗਦੇ ਕੀ ਬਗਾਨੇ।
ਕਈ ਜ਼ੁਲਮ ਕਮਾ ਕੇ ਤੇ ਰੰਗੇ ਰਾਜ ਪ੍ਰਾਪਤ ਕੀਤਾ, ਇਸਲਾਮੀ ਅਸੂਲਾਂ ਨੂੰ ਇਸ ਨੇ ਕੀਤਾ ਫੀਤਾ ਫੀਤਾ। ਇਸਲਾਮੀ ਅਸੂਲਾਂ ਨੂੰ ਇਸ ਨੇ ਕੀਤਾ ਫੀਤਾ ਫੀਤਾ।
ਉਹ ਸਾਂਝ ਤੋੜ ਕੇ ਫੁੱਲਾਂ ਤੋਂ, ਫੁੱਲਾਂ ਤੋਂ, ਸਾਂਝ ਤੋੜ ਕੇ ਫੁੱਲਾਂ ਤੋਂ, ਉਹ ਫੁੱਲਾਂ ਤੋਂ ਲਾ ਲਏ ਕੰਡਿਆਂ ਨਾਲ ਯਾਰਾਨੇ। ਜੋ ਪਿਓ ਦਾ ਬਣਿਆ ਨਹੀਂ ਉਹਦੇ ਲੱਗਦੇ ਕੀ ਬਗਾਨੇ। ਜੋ ਪਿਓ ਦਾ ਬਣਿਆ ਨਹੀਂ ਉਹਦੇ ਲੱਗਦੇ ਕੀ ਬਗਾਨੇ।
ਸੁਲਤਾਨ ਕਵੀਸ਼ਰ ਦੱਸੂਗਾ ਕਰਦੇ ਕਾਲੀਆਂ ਜੋ ਕਰਤੂਤਾਂ, ਤੁਸਾਂ ਨੂੰ ਦਿਨੇ ਦਬਾ ਲੈਣਾ ਆ ਕੇ ਕਾਲ ਦਿਆਂ ਨੇ ਭੂਤਾਂ। ਤੁਸਾਂ ਨੂੰ ਦਿਨੇ ਦਬਾ ਲੈਣਾ ਆ ਕੇ ਕਾਲ ਦਿਆਂ ਹੈ ਭੂਤਾਂ।
ਕਸ਼ਮੀਰ ਅਮਰ ਗਾਵਣਗੇ, ਗਾਵਣਗੇ ਸੰਗਤਾਂ ਵਿੱਚ ਸੰਦ ਬਿਆਨੇ। ਜੋ ਪਿਓ ਦਾ ਬਣਿਆ ਨਹੀਂ, ਉਹਦੇ ਲੱਗਦੇ ਕੀ ਬਗਾਨੇ। ਜੋ ਪਿਓ ਦਾ ਬਣਿਆ ਨਹੀਂ, ਉਹਦੇ ਲੱਗਦੇ ਕੀ ਬਗਾਨੇ।
ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।